ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ chacha bishna, ਜਾਣੀ ਕਿ GURDIP SINGH Goldy. ਤੇ ਦੋਸਤੋ, ਇਸ ਟਾਈਮ ਅਸੀਂ ਹਰੀਕੇ ਪੱਤਣ ਤੇ ਪਹੁੰਚੇ ਹਾਂ। ਉੱਥੇ ਪਿੰਡ ਪੈਂਦਾ ਫੱਤੇਵਾਲਾ, ਫੱਤਾਵਾਲਾ ਪਿੰਡ ਦੇ ਵਿੱਚ ਆ। ਤੇ ਜਿਹਦਾ ਪਾਣੀ ਅਜੇ ਵੀ ਕਿੰਨਾ ਡੂੰਘਾ ਵੇਖੋ, ਲੋਕ ਵਿਚਾਰੇ ਤੁਰ ਕੇ ਆ ਰਹੇ ਆ। ਔਰ ਕਿਸ਼ਤੀਆਂ ਦਾ ਇੱਥੇ ਇੰਤਜ਼ਾਮ ਬਹੁਤ ਘੱਟ ਆ, ਕੋਈ ਟਾਵੇਂ ਟਾਵੇਂ ਕਿਸ਼ਤੀ ਜਿਹੜੀ ਵੇਖਣ ਨੂੰ ਮਿਲਦੀ ਆ, ਪਰ ਲੋਕ ਫਿਰ ਵੀ ਲੈ ਕੇ ਆਏ ਆ। NGO ਬਹੁਤ ਇੱਥੇ ਆਏ ਨੇ ਔਰ ਸੁਰ ਸਿੰਘ ਤੋਂ ਬਾਬਾ ਅਵਤਾਰ ਸਿੰਘ ਜੀ, ਉਹਨਾਂ ਦੇ ਪੂਰਾ ਜੱਥਾ ਜਿਹੜਾ ਉਹ ਪਹੁੰਚਿਆ, ਉਹਨਾਂ ਦਾ ਵੀ ਇੱਥੇ ਲੰਗਰ ਚੱਲ ਰਿਹਾ। ਹੋਰ ਵੀ ਜਿਹੜੀਆਂ ਲੋਕ ਜਿਹੜੇ ਦੂਰੋਂ ਦੂਰੋਂ ਆ ਰਹੇ ਆ ਲੈ ਕੇ, ਤੇ ਆਓ ਦਿਖਾਉਂਦੇ ਆ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ, ਦੇਖਿਓ ਜੀ। ਆਵੇ ਵੀਰ ਟਰੈਕਟਰ ਤੇ ਚੱਲੇ, ਇਸੇ ਪਿੰਡ ਦੇ ਵੀਰੇ। ਵੀਰ ਜੀ, ਮਾੜਾ ਜਿਹਾ ਤੁਸੀਂ ਦੱਸ ਸਕਦੇ ਹੋ ਵੀ ਕਿੰਨੇ ਕੁ ਹਾਲਾਤ ਮਾੜੇ ਇੱਧਰ ਪਾਣੀ ਦੇ?
ਵੇਖੋ ਵੀਰ ਜੀ, ਤੁਹਾਨੂੰ ਸਭ ਦੇਖ ਹੀ ਰਿਹਾ ਆਪਣਾ ਨਿਊਜ਼ ਕਿ ਕਾਫੀ 20 ਦਿਨਾਂ ਤੋਂ ਬਹੁਤ ਹੀ ਜ਼ਿਆਦਾ, ਚਲੋ ਪਹਿਲਾਂ ਵੀ 23 'ਚ ਵੀ ਪਾਣੀ ਆਇਆ ਸੀ, ਉਦੋਂ ਵੀ ਬਹੁਤ ਨੁਕਸਾਨ ਕੀਤਾ, ਪਰ ਇਸ ਵਾਰ 23 ਨਾਲੋਂ ਵੀ ਦੁੱਗਣਾ ਨੁਕਸਾਨ ਹੋ ਰਿਹਾ ਜੀ। ਦੇਖੋ ਕਿ ਪਹਿਲਾਂ ਚਲੋ ਆਸ ਉਮੀਦ ਸੀ ਥੋੜ੍ਹੀ ਬਹੁਤ ਆਪਣੇ ਫਸਲ ਪਾਣੀ ਦੀਆਂ ਕਿੱਦਾਂ ਬਚਾ ਵੀ ਜਾਂਦਾ ਸੀਗਾ ਵਾਹਿਗੁਰੂ, ਪਰ ਇਸ ਵਾਰ ਤਾਂ ਕੋਈ ਆਸ ਨਹੀਂ ਹੈਗੀ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ। ਬਾਕੀ ਇਹ ਵੀਰ ਆ ਸਾਡੇ ਕੋਲ, ਚਲੋ ਸਰਕਾਰ ਗੌਰਮੈਂਟ ਦੀ ਗੱਲ ਨਹੀਂ ਕਰਦੇ, ਜਿਹੜੇ ਵੀਰ ਆਪਣੇ ਪੱਲੋਂ ਤੁਰ ਰਹੇ ਨੇ, ਸਾਡੇ ਕੋਲ ਚੀਜ਼ਾਂ ਪਹੁੰਚਾ ਰਹੇ, ਰਸਤ ਲਿਆ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਵੀਰ ਜੀ ਤੁਹਾਡਾ ਵੀ, ਤੁਸੀਂ ਸਾਨੂੰ ਦੁੱਖ ਪੀੜਤਾਂ ਨੂੰ ਇੱਦਾਂ ਦਿਖਾਉਂਦਾ ਜੇ ਲਾਈਵ ਹੋ ਕੇ, ਬਹੁਤ ਬਹੁਤ ਧੰਨਵਾਦ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਉਹ ਕਹਿੰਦੇ ਕਿ ਸਾਨੂੰ ਨਾ ਕਵਰਿੰਗ ਕਰਕੇ ਦੱਸੋ ਵੀ ਉਹਨਾਂ ਤੱਕ ਸਮਾਨ ਪਹੁੰਚ ਰਿਹਾ ਕਿ ਜਾਂ ਜਿਹੜੇ ਵਿੱਚ ਜਿਹੜੇ ਮਗਰਮੱਛ ਬੈਠੇ ਉਹ ਖਾਈ ਜਾਂਦੇ ਆ। ਅਸੀਂ ਤਾਂ ਕਵਰਿੰਗ ਕਰਕੇ ਉਹਨਾਂ ਤੱਕ ਪੁੱਛਦੇ ਆ ਵੀ ਮਾਂ ਤੁਹਾਡੇ ਕੋਲ ਸਮੱਗਰੀ ਪਹੁੰਚ ਰਹੀ ਜਿਹੜੇ ਬਾਹਰੋਂ ਭੇਜ ਰਹੇ ਨੇ।
ਹਾਂਜੀ ਵੀਰ ਜੀ, ਪਹਿਲਾਂ ਚਲੋ ਇੱਕ ਦੋ ਦਿਨ ਹੁੰਦਾ ਸੀਗਾ, ਪਹਿਲਾਂ ਜਦੋਂ ਪਾਣੀ ਆਇਆ ਲੋਕਾਂ ਨੂੰ ਆਪਦੇ ਸਮਾਨ ਦੀ ਇੱਜ਼ਤ ਕਿੱਦਾਂ ਸੀ ਧਿਆਨ ਨਹੀਂ ਸੀ। ਬਾਕੀ ਹੁਣ ਹਫ਼ਤਾ 10 ਦਿਨ ਤੋਂ ਹੋ ਰਿਹਾ ਵੀ ਜੋ ਵੀ ਵੀਰ ਆ ਰਹੇ ਆ, ਆਪਣੇ ਪਿੰਡ ਦੀ ਕਮੇਟੀ ਬਣੀ ਹੋਈ ਆ ਸਾਡੀ, ਅਸੀਂ ਵੀਰਾਂ ਨਾਲ ਜਾ ਕੇ ਡੋਰ ਟੂ ਡੋਰ ਸੌਦਾ ਦੇ ਰਹੇ ਹਾਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚਾਰ ਦੀ ਆ ਜਾਂ ਮੈਡੀਕਲ ਦੀ ਕੋਈ ਵੀ ਸਹੂਲਤ ਆ, ਅਸੀਂ ਆਪ ਖੁਦ ਨਾਲ ਜਾ ਕੇ ਵੀਰਾਂ ਦੇ ਦੇ ਰਹੇ ਹਾਂ ਕਿ ਵੀਰਾਂ ਨੂੰ ਵੀ ਦੇਖੋ ਤਿਲ ਤਿਲ ਇਕੱਠਾ ਕਰਕੇ ਵੀਰਾਂ ਨੇ ਲਿਆਂਦਾ ਇੱਥੇ ਰਾਸ਼ਨ ਪਾਣੀ, ਹੈ ਨਾ ਜੀ। ਜੇ ਉਹਨਾਂ ਦਾ ਸਿੱਧੇ ਸਹੀ ਮੂੰਹ ਲੱਗਣਾ ਨਹੀਂ ਫਾਇਦਾ, ਕੋਈ ਸੇਵਾ ਦਾ ਕੋਈ ਫਾਇਦਾ ਨਹੀਂ ਹੈ। ਅਸੀਂ ਆਪ ਜਾਂਦੇ ਵੀਰ ਜੀ, ਆਪ ਦੋ ਲਿਆ ਕੇ ਵੰਡ ਕੇ ਜਾਂਦੇ ਆ। ਬਾਕੀ ਹਰ ਚੀਜ਼ ਪਹੁੰਚ ਰਹੀ ਆ। ਬਾਕੀ ਵੀਰ ਜੀ ਇਹੋ ਬੇਨਤੀ ਆ ਕਿ ਜੇ ਪਾਣੀ ਲੈਣ ਤੋਂ ਬਾਅਦ ਬੀਜ ਤੇ ਕਣਕ ਦੇ ਖਾਦ ਦਾ ਸਾਨੂੰ ਸਹਾਰਾ ਦਿੱਤਾ ਜਾਵੇ ਵੀਰ ਜੀ, ਇਹੋ ਮੰਗ ਆ ਸਾਡੀ।
ਔਰ ਇੱਕ ਆਖਰੀ ਸਵਾਲ ਆ ਭਾਜੀ, ਇਹ ਕਿੰਨੇ ਕੁ ਪਿੰਡ ਜਿਹੜੇ ਲਾਗੇ ਲਾਗੇ ਹੁਣ ਤੱਕ ਜਿਹੜੇ ਪਾਣੀ ਦੀ ਚਪੇਟ 'ਚ ਆ ਗਏ ਆ?
ਇਹ ਵੀਰ ਜੀ ਸਾਡੇ ਲਾਗੇ ਲਾਗੇ 16 ਪਿੰਡ ਆ ਜੀ।
ਕਿਹੜੇ ਕਿਹੜੇ?
ਆਪਣੇ ਆਲੇ ਵਾਲਾ, ਫੱਤੇ ਵਾਲਾ, ਇੱਧਰ ਨੂੰ ਬੰਡਾਲਾ, ਬਾਣ ਵਾਲੀ, ਇਸੇ ਤਰ੍ਹਾਂ ਜਿਉਂ ਹਰੀਕੇ ਹੈਡ ਤੋਂ ਇੱਧਰ ਤੁਰ ਪੀਲੀ ਤੁਰ ਪੈਂਦੀ ਨਾ ਜੀ, ਸਾਰਾ ਹੀ ਪਾਣੀ ਦੀ ਮਾਰ ਹੇਠ ਆ ਜਾਂਦਾ ਜੀ। ਹਾਂਜੀ,
ਮੈਂ ਬੇਨਤੀ ਕਰਾਂਗਾ ਸਾਰੇ NRI ਵੀਰਾਂ ਨੂੰ ਕਿ ਜਿਹੜੇ ਹੜ੍ਹਾਂ ਤੋਂ ਬਾਅਦ ਜਿਹੜੀ ਸਥਿਤੀ ਜਿਹੜੀ ਠਾਂ ਹੋਣੀ ਆ, ਪਾਣੀ ਜਿਹੜਾ ਘਟਣਾ ਹੈ, ਉਦੋਂ ਲੋੜ ਪੈਣੀ ਹੈ ਤੁਹਾਡੇ ਦਿੱਤੇ ਹੋਏ ਪੈਸਿਆਂ ਦੀ, ਤਾਂ ਕਿ ਜਿਹੜੇ ਨੀਹਾਂ ਬੈਠੀਆਂ, ਕੋਠੇ ਪੈਣ ਵਾਲੇ ਆ, ਦੁਬਾਰਾ ਜਿਹੜੇ ਬਣਨ, ਉਹਦੇ ਵਿੱਚ ਯੋਗਦਾਨ ਬਹੁਤ ਚਾਹੀਦਾ ਤੁਹਾਡਾ ਪੈਸਿਆਂ ਦਾ। ਇਸ ਕਰਕੇ NRI ਵੀਰਾਂ ਨੂੰ ਬੇਨਤੀ ਹੈ ਕਿ ਜਿੰਨਾ ਚਿਰ ਪਾਣੀ ਘਟਦਾ ਨਹੀਂ, ਓਨਾ ਚਿਰ ਇੰਤਜ਼ਾਰ ਕਰੋ। ਜਿਹੜਾ ਉਹਨਾਂ ਦਾ ਫੰਡ ਆ, ਉਹ ਤੁਸੀਂ ਉਦੋਂ ਭੇਜਿਓ। ਧੰਨਵਾਦ।
ਤੇ ਇੱਕ ਵੇਖੋ ਬਾਈ ਹੁਣਾਂ ਦੀ ਸੇਵਾ ਇਹ ਬਿਨਾਂ ਇੰਜਨ ਤੋਂ ਚੱਲੇ ਚੱਪੂ ਵਾਲੀ ਤੇ। ਤੇ ਬਾਈ ਤੁਹਾਡਾ ਨਗਰ ਦਾ, ਤੁਹਾਡੇ NRI ਵੀਰਾਂ ਦਾ, ਤੁਹਾਡੇ ਯਾਰਾਂ ਦੋਸਤਾਂ ਦਾ, ਮਿੱਤਰਾਂ ਦਾ, ਸਾਰਿਆਂ ਦਾ ਧੰਨਵਾਦ ਜਿਹੜਾ ਕਿ ਤੁਸੀਂ ਇਸ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਫੀਡ ਪਹੁੰਚਾਈ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਇੱਕ ਵੱਡਾ ਚੈਲੰਜ ਆਉਣਾ, ਕਿਉਂਕਿ ਆਪਾਂ ਇਹਨਾਂ ਦੀਆਂ ਜ਼ਮੀਨਾਂ ਆਬਾਦ ਕਰਨੀਆਂ ਮਿਸਲ ਸਤਲੁਜ ਨੇ, ਤੇ ਤੁਸੀਂ ਉਦੋਂ ਵੀ ਸਾਡਾ ਪੂਰਾ ਸਾਥ ਦਿਓ ਜੀ।
ਕੋਈ ਚੱਕਰ ਨਹੀਂ ਬਾਈ, ਜਦੋਂ ਵੀ ਜ਼ਰੂਰਤ ਹੋਈ ਆਪਣੇ ਕੋਲੇ 50,000 ਰੁਪਇਆ ਪਿਆ ਵਾ, ਤੇ ਉਹਦਾ ਆਪਾਂ ਜੇ ਮਿਸਲ ਸਤਲੁਜ ਜਿਵੇਂ ਕਹੂਗੀ ਆਪਾਂ 50,000 ਰੁਪਏ ਦਾ ਬਾਈ ਡੀਜ਼ਲ ਲੈ ਦਾਂਗੇ।
ਇੱਧਰ ਤੇ ਆ ਜਾਓ
ਜਿਵੇਂ ਬਾਈ ਜਿਵੇਂ ਇਹ ਕਹਿਣਗੇ ਆਪਾਂ ਉਵੇਂ ਹੀ ਬਾਈ ਇਹਨਾਂ ਦੇ ਨਾਲ ਆ।
ਜੀ। ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਮਿਸਲ ਸਤਲੁਜ ਦੇ ਰਾਹਤ ਕੈਂਪ ਵਿੱਚ ਆਏ ਹੋ, ਸਾਡੇ ਵਿੱਚ ਆਏ ਹੋ।
ਐ ਨਾ ਕਹਿ ਦਈਏ ਹੈ।
ਬਾਈ ਰਣਜੀਤ ਜੀ, ਤੁਸੀਂ ਰਾਜਸਥਾਨ ਤੋਂ ਆਏ ਹੋ, ਚੱਲ ਕੇ ਆਏ ਹੋ, ਤੁਹਾਡਾ ਵੀ ਇੱਥੇ ਪੰਜਾਬ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਛੋਟੂ ਮੋਈ ਨਗਰੀ।
ਹਾਂ, ਬੋਲੋ ਬੋਲ ਦੋ, ਬੋਲ ਦੋ, ਬਾਈ ਨੂੰ
ਵਾਹਿਗੁਰੂ ਜੀ ਕਾ ਖਾਲਸਾ।
ਬੋਲਣ ਦੇ, ਬੋਲਣ ਦੇ, ਬੋਲਣ
ਹਾਂਜੀ ਹਾਂਜੀ ਬਾਈ, ਬੋਲੋ, ਕੀ ਬੋਲਣਾ?
ਕਹੋ ਦੋ ਸ਼ਬਦ।
ਬੋਲਣ ਦੇ, ਬੋਲਣ ਦੇ।
ਕੁਝ ਨਹੀਂ ਬਈ ਬਸ।
ਨਹੀਂ, ਆਪਦੇ ਰਾਜਸਥਾਨ ਵਾਲਿਆਂ ਨੂੰ ਫਿਰ ਵੀ ਹੁੰਦਾ ਵੀ ਉਹਨਾਂ ਨੂੰ ਪੰਜਾਬੀ ਸਮਝ ਨਹੀਂ ਆਉਂਦੀ, ਹੁੰਦਾ ਵੀ ਬੰਦੇ ਗਏ ਆ ਯਾਰ, ਪਤਾ ਲੱਗੇ। ਬੋਲ ਦਿਓ ਆਪਦੀ ਭਾਸ਼ਾ ਜਿਹੜੀ ਰਾਜਸਥਾਨੀ।
ਨਹੀਂ ਨਹੀਂ, ਸਹੀ ਹੈ, ਜੋ ਪਿੰਡ ਤੋਂ ਇਕੱਠਾ ਕਰਕੇ ਲਿਆਏ ਆ ਵੀ ਡੀਜ਼ਲ ਵਾਸਤੇ ਪੈਸੇ ਵੀ ਹੋਰ ਲੈ ਕੇ ਆਵਾਂਗੇ। ਅਜੇ ਪਿੱਛੇ ਰਾਸ਼ਨ ਹੋਰ ਆਈ ਜਾਂਦਾ ਹੈ ਪਿੰਡਾਂ ਤੋਂ।
ਜੀ
ਇਹ ਤੋਂ ਪਿੱਛੇ ਲਾਤਾ ਕੁਝ ਤਾਂ ਇੱਥੇ ਥੋੜਾ ਹੀ ਪਹੁੰਚਿਆ ਤੇ ਪਿੱਛੋਂ ਹੋਰ ਆਈ ਜਾਂਦੇ ਆ,
ਜੀ ਜੀ,
ਚਲੋ ਜੀ,
400 ਕੁਇੰਟਲ ਮਾਲ ਹੋਰ ਤਿਆਰ ਹੈ।
ਬਸ ਇੱਕ ਹੀ ਆ ਬਾਈ ਜੀ, ਪਿੱਛੇ ਮੈਸੇਜ ਇਹ ਦੇਣਾ ਵੀ ਹਜੇ ਸਿਰਫ ਫੀਡ ਦੀ ਜ਼ਰੂਰਤ ਹੈ ਡੰਗਰਾਂ ਵਾਲੀ ਦੀ, ਹੋਰ ਪੈਸਾ ਨਜਾਇਜ਼
ਬਹੁਤ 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 ਮਿਹਰਬਾਨੀ।
ਨਹੀਂ ਨਹੀਂ, ਫੀਡ ਹੀ ਆਈ ਜਾਂਦੀ ਹੈ ਜੀ।
ਖਰਾਬ। ਤੇਰਾ ਜ਼ੋਰ ਲੱਗੂਗਾ।
ਹਾਂ, ਫੀਡ ਹੀ ਆਈ ਜਾਂਦੀ ਹੈ।
ਜਾਓ ਜਾਓ ਜਾਓ।
ਦੇ ਸਹਿਯੋਗ ਦੇ ਨਾਲ।